ਪੰਜਾਬ ਦੇ ਵਿੱਚ ਬਲਾਕ ਸੰਮਤੀ ਦੇ ਚੋਣ ਹੋਣ ਜਾ ਰਹੇ ਨੇ, ਲੇਕਿਨ ਉਸ ਤੋਂ ਪਹਿਲਾਂ ਉਮੀਦਵਾਰਾਂ ਨੂੰ ਇੱਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਰਕਾਰ ਦਾ ਨਵਾਂ ਧੱਕਾ ਜਿਹੜਾ ਇਸ ਨੂੰ ਕਿਹਾ ਜਾ ਰਿਹਾ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਨਾ ਤੇ ਐਨਓਸੀ ਦਿੱਤੀਆਂ ਜਾ ਰਹੀਆਂ ਨੇ, ਨਾ ਆਪਣੀ ਕੁਰਸੀਆਂ ਦੇ ਉੱਪਰ ਬੈਠ ਕੇ ਕਿਸੇ ਦੀ ਐਨਓਸੀ ਨੂੰ ਸਾਈਨ ਕੀਤਾ ਜਾ ਰਿਹਾ ਹੈਗਾ। ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਦਿਹਾਤੀ ਦੇ ਹਲਕਾ ਇੰਚਾਰਜ ਸਾਡੇ ਨਾਲ ਮੌਜੂਦ ਨੇ ਬਿੱਟੂ ਚੱਠਾ। ਚੱਠਾ ਸਾਹਿਬ, ਲਾਈਵ ਵੀ ਕੀਤਾ ਸੋਸ਼ਲ ਮੀਡੀਆ ਤੇ ਆਪਣੇ ਔਰ ਕਹਿ ਰਹੇ ਹੋ ਕਿ ਅਫਸਰ ਨਹੀਂ ਆਏ, ਹਲੇ ਤੱਕ ਅਫਸਰ ਨਹੀਂ ਹੈਗੇ।
ਕੱਲ ਦਾ ਇੱਕ ਤਰੀਕ ਤੋਂ ਨੋਮੀਨੇਸ਼ਨ ਫਾਰਮ ਜਿਹੜੇ ਭਰਨੇ ਸ਼ੁਰੂ ਹੋਣੇ ਸੀਗੇ, ਉਸ ਤੋਂ ਉਹਦੇ ਨਾਲ ਐਨਓਸੀ ਲੱਗਦੀ ਹੈ, ਕਿਉਂਕਿ ਇਹਨਾਂ ਨੇ ਫਿਰ ਕੀ ਬਾਅਦ ਦੇ ਵਿੱਚ ਇਹ ਕਹਿ ਦੇਣਾ ਰਿਜੈਕਟ ਕਰਨ ਵਾਸਤੇ। ਤੁਸੀਂ ਪਹਿਲੀ ਵਾਰ ਇਤਿਹਾਸ 'ਚ ਹੋਇਆ ਨਾ ਬੀਡੀਓ, ਨਾ ਕੋਈ ਸੈਕਟਰੀ, ਨਾ ਕੋਈ ਜੇਈ। ਹਾਲਾਤ ਇਹ, ਤੁਹਾਨੂੰ ਮੈਂ ਹੁਣ ਵੀਡੀਓ ਦਾ ਕਮਰਾ ਦਿਖਾਊਂਗਾ, ਕੋਈ ਬੰਦਾ ਨਹੀਂ ਆ। ਮੇਰੇ ਕੋਲ ਆ ਤਿੰਨਾਂ ਦੇ ਫਾਰਮ ਹੈ ਜਿੱਥੇ ਜਿੰਨਾ ਤੇ ਉਹਦੇ 'ਚ ਹੋਣੀ ਹੈ, ਆਹ ਸੈਕਟਰੀਆਂ ਦੇ ਨੰਬਰ ਹੈ। ਤੁਹਾਨੂੰ ਮੈਂ ਰਿਕਾਰਡਿੰਗ ਭੇਜ ਦਿੰਦਾ। ਕੱਲੇ ਕੱਲੇ ਸੈਕਟਰੀ ਨੂੰ ਕੋਈ ਫੋਨ ਨਹੀਂ ਚੱਕਦਾ, ਕੋਈ ਕਾਲ ਨਹੀਂ ਕਰਦਾ। ਜਿਹਨੂੰ ਕਾਲ ਕਰਦੇ ਆ ਉਹ ਫੋਨ ਬੰਦ ਕਰ ਜਾਂਦਾ। ਸਾਰੇ ਮੈਂ ਅੱਜ ਲਿਖ ਕੇ ਪਾਇਆ, ਇਲੈਕਸ਼ਨ ਕਮਿਸ਼ਨ ਲਿਖ ਕੇ ਪਾਇਆ ਕਿ ਜਿਹੜੀ ਲੋਕੇਸ਼ਨ ਉਹ ਚੈੱਕ ਕੀਤੀ, ਸਾਰੇ ਡਾਕਟਰ ਬਲਵੀਰ ਦੇ ਘਰੇ ਬੈਠੇ ਨੇ।
ਲੋਕਤੰਤਰ ਦੇ ਰਾਖੇ ਕਿੱਥੇ ਨੇ ਫਿਰ? ਤਾਂ ਆਪਣੇ ਦਫ਼ਤਰਾਂ ਦੇ ਵਿੱਚ ਨਹੀਂ ਹੈਗੇ ਜਿਨ੍ਹਾਂ ਚੋਣ ਅਫਸਰਾਂ ਨੇ ਅਫਸਰ
ਇਹ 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 ਬਦਲਾਅ ਹੈ, ਇਹ ਜਿਹੜਾ ਬਹੁਤ ਇਹ ਬਹੁਤ ਵੱਡਾ ਬਦਲਾਅ ਕਹਿੰਦੇ ਸੀ ਨਾ, ਉਹ ਬਦਲਾਅ ਤੁਹਾਡੇ ਸਾਹਮਣੇ ਹੈ ਕਿ ਬੰਦਿਆਂ ਨੂੰ, ਲੋਕਾਂ ਨੂੰ ਫਾਰਮ ਜਿਹੜੇ ਨੇ ਫਾਰਮ ਹੀ ਨਾ ਭਰਨ ਦਿੱਤੇ ਜਾਣ, ਉਹਦੀ ਐਨਓਸੀ ਨਾ ਦਿੱਤੀ ਜਾਏ। ਐਨਓਸੀ ਵਾਸਤੇ ਘੱਟੋ ਘੱਟ ਪੂਰਾ ਦਿਨ ਲੱਗਦਾ। ਉਹਦੇ ਪਹਿਲਾਂ ਜੇਈ ਦੇ ਹੋਣੇ ਆ, ਫਿਰ ਸੈਕਟਰੀ ਦੇ ਹੋਣੇ ਆ, ਫਿਰ ਬੀਡੀਓ ਦੇ ਹੋਣੇ ਆ, ਉਸ ਤੋਂ ਬਾਅਦ ਪਟਵਾਰੀ ਦੇ ਹੋਣੇ ਆ, ਫਿਰ ਜਾ ਕੇ ਐਨਓਸੀ ਮਿਲਣੀ ਹੈ।
ਹੁਣ ਕੋਈ ਹੈਗਾ ਅੰਦਰ? ਹੁਣ
ਤੁਹਾਡੇ ਸਾਹਮਣੇ ਮੈਂ ਤੁਹਾਨੂੰ ਦਿਖਾਣਾ, ਇਹਦੇ ਚ ਹੈਗੇ ਆ ਆ ਬੀਡੀਓ ਦਾ ਸਵੇਰ ਦਾ ਕਮਰਾ ਹੈ।
ਆਪਾਂ ਵੇਖ ਹੀ ਲੈਂਦੇ ਹਾਂ ਅੰਦਰ ਕੋਈ ਹੈਗਾ ਕਿ ਨਹੀਂ ਹੈਗਾ।
ਬੀਡੀਓ ਦਾ ਅਜੇ ਅਜੇ ਤੱਕ ਹੋਇਆ ਦੇਖਿਆ ਨਹੀਂਗਾ, ਤੁਹਾਡੇ ਸਾਹਮਣੇ ਖਾਲੀ ਬੈਠਾ। ਬੀਡੀਓ ਨੂੰ ਤਿੰਨ ਵਾਰ ਕਾਲ ਕਰ ਚੁੱਕੇ ਆ, ਡੀਸੀ ਸਾਹਿਬ ਨੂੰ ਵੀ ਕਾਲ ਕਰ ਸਕਦੇ ਆ, ਕੋਈ ਕਾਲ ਨਹੀਂ ਚੱਕਦਾ। ਆਹ ਦੇਖੋ, ਆਹ ਦੇਖੋ, ਆਹ ਆਹ ਬੀਡੀਓ ਦਾ ਦਫ਼ਤਰ ਖਾਲੀ ਪਿਆ ਜੀ।
ਇਹ ਹੁਣ ਦਫ਼ਤਰ ਹੀ ਬਿਲਕੁਲ ਖਾਲੀ ਬੈਠੇ ਨੇ। ਹਾਂ,
ਆਹ ਤੁਸੀਂ ਦੇਖ ਸਕਦੇ ਹੋ, ਟਾਈਮ ਦੇਖ ਲਓ ਕਿੰਨੇ ਵੱਜ ਗਏ ਨੇ ਜੀ।
ਹੂੰ
ਕੱਲ ਪੂਰਾ ਦਿਨ ਕੋਈ ਨਹੀਂ ਇੱਥੇ ਆਇਆ, ਅੱਜ ਉਸ ਤੋਂ ਬਾਅਦ ਕੋਈ ਵੀ ਇੱਥੇ ਸਵੇਰ ਦਾ ਨਹੀਂ ਪਹੁੰਚਿਆ।
ਹੂੰ ਸਾਢੇ ਬਾਰਾਂ ਵਜੇ
ਸਾਰੇ ਸਾਢੇ ਬਾਰਾਂ ਪਾਸੇ ਜਿਹਨੂੰ ਪੁੱਛੀਏ ਉਹ ਚੁੱਪ ਕਰਕੇ ਦੂਸਰੇ ਪਾਸੇ ਨੂੰ ਚਲੇ ਜਾਂਦਾ, ਜਿਹਨੂੰ ਨਹੀਂ ਪੁੱਛਦੇ ਦੂਸਰੇ ਪਾਸੇ ਚਲੇ ਜਾਂਦੇ।
ਫੋਨ ਤੇ ਗੱਲ ਹੋਈ ਹੈ ਇਹਨਾਂ ਨਾਲ, ਕੀ ਕੀ ਕਹਿੰਦੇ ਨੇ?
ਮੇਰੀ ਇਹਦੇ ਨਾਲ ਗੱਲ ਹੋਈ ਹੈ ਜੀ, ਵਾਪਸੀ ਕਹਿੰਦਾ ਜੀ ਕੋਈ ਅੱਧੇ ਘੰਟੇ ਬਾਅਦ ਮੈਂ ਕਹਿ ਦੇਣਾ ਫੋਨ ਚੱਕ ਲੇਗਾ, ਕੋਈ ਫੋਨ ਨਹੀਂ ਚੱਕ ਰਿਹਾ।
ਕੋਈ ਮਨਦੀਪ ਸਿੰਘ ਨੇ ਹੈ ਨਾ ਬੀਡੀਪੀਓ ਦਿਹਾਤੀ ਇੱਥੇ ਲਿਖਿਆ, ਉਹਦਾ ਨਾਮ ਲਿਖਿਆ,
ਆਹ ਬੋਰਡ ਲੱਗਿਆ ਹੈ ਬਾਹਰ, ਬੈਕ ਸਾਈਡ ਤੇ ਬੋਰਡ ਲੱਗਿਆ, ਉਹ ਦੇਖੋ ਮਨਦੀਪ ਸਿੰਘ ਨੇ। ਪਰ ਹਾਲਾਤ ਦੇਖ ਲਓ ਕੀ ਹੋਏ ਨੇ, ਇੱਕ ਕੈਬਨਿਟ ਮੰਤਰੀ ਹੋਵੇ ਔਰ ਇਹ ਹਾਲਾਤ ਹੋ ਜਾਣ ਇੱਥੇ। ਤੁਸੀਂ ਆਹ ਦੇਖ ਲਓ ਵੀ ਲੋਕਾਂ ਦਾ ਜਿਹੜਾ ਇਲੈਕਸ਼ਨ ਦਾ ਉਹ ਘਾਣ ਹੋ ਰਿਹਾ। ਤੁਸੀਂ ਅੱਜ ਹਾਲਾਤ ਇਹ ਦੇਖੋ ਵੀ ਕੋਈ ਵੀ ਬੰਦਾ ਨਹੀਂ ਇੱਥੇ ਲੱਭ ਰਿਹਾ। ਬੰਦੇ ਦੇਖੋ ਤੁਸੀਂ ਐਨਓਸੀ ਵਾਲੇ ਦੇਖ ਲਓ ਆਹ ਕਿੰਨੇ ਖੜੇ ਨੇ, ਆਹ ਹਰੇ ਅਮਰਤ ਲੰਗ ਜੀ ਖੜੇ ਨੇ, ਜੋਤ ਜੀ ਖੜੇ ਨੇ, ਤੇ ਸਾਰੀ ਟੀਮ ਭੱਟੀ ਜੀ ਖੜੇ ਨੇ। ਹਰ ਇੱਕ ਇਨਸਾਨ ਬੰਦਾ ਇੱਥੇ ਕਰਕੇ ਖੜਾ, ਸਵੇਰ ਦੇ ਕਾਗਜ਼ ਲੈ ਕੇ ਅਗਲਾ ਫਿਰਦਾ। ਕੱਲ ਪੂਰਾ ਦਿਨ ਲੰਘ ਗਿਆ, ਇੱਕ ਵੀ ਐਨਓਸੀ ਦਿਖਾ ਦੇਣੀ ਸੀ ਕਿਸੇ ਨੇ ਇਹਨਾਂ ਨੇ ਦਿੱਤੀ ਹੋਵੇ। ਅੱਜ ਵੀ ਦੁਪਹਿਰ ਦੇਖੋ ਇੱਕ ਵੱਜ ਗਿਆ, ਕੋਈ ਵੀ ਅੱਜ ਤੱਕ ਐਨਓਸੀ ਨਹੀਂ ਦਿੱਤੀ ਇਹਨਾਂ ਨੇ।
ਤਾਂ ਹੀ ਉਹ ਸ਼ਾਇਦ ਕਾਰਨ ਹੈ ਕਿ ਹਾਲੇ ਤੱਕ ਕੋਈ ਨਾਮਜ਼ਦਗੀਆਂ ਪਹੁੰਚੀਆਂ ਨਹੀਂ ਪ੍ਰਸ਼ਾਸਨ ਕੋਲ, ਜਾਂ ਨਾਮਜ਼ਦਗੀਆਂ ਦਾ ਹਾਲੇ ਤੱਕ ਵੇਰਵਾ ਕੋਈ ਆਇਆ ਨਹੀਂ ਕਿ ਪਹਿਲੇ ਦਿਨ ਕਿੰਨੇ ਕੁ ਨਾਮਜ਼ਦਗੀਆਂ ਹੋ ਗਈਆਂ।
ਨਾਮਜ਼ਦਗੀ ਕੀ ਦੇਣੀ ਹੈ? ਨਾਮਜ਼ਦਗੀ ਤੇ ਭਰਨੀ ਨਹੀਂ ਦੇ ਰਹੇ। ਨਾਮਜ਼ਦਗੀ ਤੇ ਜੇ ਭਰਨ ਦੇਣਗੇ ਤਾਂ ਹੀ ਨਾਮਜ਼ਦਗੀ ਆਊਗੀ ਨਾ।
ਇਹ ਇਕੱਲਾ ਤੁਹਾਡੇ ਨਾਲ ਹੀ ਹੋ ਰਿਹਾ ਕਿ ਜੋ ਸੱਤਾਧਰ ਪਾਰਟੀ aam aadmi party ਉਹਨਾਂ ਦੇ ਨਾਲ ਵੀ ਹੋ ਰਿਹਾ ਇਸ ਤਰੀਕੇ ਨਾਲ?
aam aadmi party ਤੋਂ ਉਹਨੇ ਘਰੇ ਬੁਲਾ ਲਈਆਂ ਜੀ। ਡਾਕਟਰ ਬਲਵੀਰ ਸਿੰਘ ਨੇ ਸਾਰੀਆਂ ਐਨਓਸੀ ਜਿੰਨੀਆਂ ਚਾਹੀਦੀਆਂ ਉਹਨਾਂ ਨੇ ਘਰੇ ਮੰਗਾ ਲਈਆਂ, ਤੁਹਾਡੇ ਸਾਹਮਣੇ ਆ। ਇੱਕ ਵੀ ਐਨਓਸੀ ਕੈਂਸਲ ਨਹੀਂ ਹੋਏਗੀ ਔਰ ਦੂਜੀਆਂ ਕਿਸੇ ਪਾਰਟੀ ਨੂੰ ਤੇ ਐਨਓਸੀ ਮਿਲਣੀ ਨਹੀਂ।
ਉਹਨਾਂ ਨੇ ਸਾਰੀਆਂ ਐਨਓਸੀਆਂ ਉਹਨਾਂ ਨੂੰ ਦੇਖ ਲਓ, ਐਨ ਕਲੀਅਰ ਹੋਣਗੀਆਂ। ਜਿੰਨੇ ਕੈਂਡੀਡੇਟ ਹੋਣਗੇ, ਉਹ ਕਹਿਣਗੇ ਸਾਡੀਆਂ ਸਾਰੀਆਂ ਮਿਲ ਗਈਆਂ, ਉਹ ਘਰੇ ਪਹੁੰਚ ਚੁੱਕੀਆਂ ਉਹਨਾਂ ਦੇ। ਉਹਨਾਂ ਦੇ ਆਪ ਹੀ ਕਿਸੇ ਬੰਦੇ ਨੇ ਦੱਸਿਆ ਕਿ ਸਾਡੀਆਂ ਸਾਡੇ ਘਰੇ ਉੱਥੇ ਪਹੁੰਚ ਚੁੱਕੀਆਂ ਨੇ। ਇੱਥੇ ਕਿਸੇ ਨੂੰ ਕੋਈ ਐਨਓਸੀ ਨਹੀਂ ਦੇ ਰਹੀ। ਇਹਨਾਂ ਸਿਰਫ ਇਹੀ ਹੈ ਕਿ ਲੋਕਾਂ ਦੇ ਕਾਗਜ਼ ਨੇ, ਪਰ ਜੋ ਇਹਨਾਂ ਨੇ ਐਮਸੀ 'ਚ ਗੁੰਡਾਗਰਦੀ ਕੀਤੀ ਸੀ ਲੋਕਾਂ ਦੇ ਕੱਪੜੇ ਪਰ, ਉਹੀ ਹਾਲਾਤ ਅੱਜ ਇਹ ਫਿਰ ਕੀਤੇ ਨੇ।
ਹੁਣ ਫਿਰ ਅਕਾਲੀ ਦਲ ਦਾ ਕੀ ਸਟੈਪ ਹੈ ਜੀ ਅੱਗੇ ਕਿਸ ਤਰੀਕੇ?
ਜੇ ਨਹੀਂ ਕਰਨਗੇ ਤਾਂ ਅਸੀਂ ਵੇਟ ਕਰਾਂਗੇ ਦੋ ਵਜੇ ਤਿੰਨ ਵਜੇ ਤੱਕ, ਨਹੀਂ ਤੇ ਅਸੀਂ ਫਿਰ ਕਿਤੇ ਰੋਡ ਤੇ ਜਾ ਕੇ ਧਰਨਾ ਦੇਵਾਂਗੇ। ਜੇ ਇਹ ਹਾਲਾਤ ਇਹਨਾਂ ਨੇ ਕੀਤੇ ਹੋਏ ਨੇ, ਅਸੀਂ ਚੁੱਪ ਨਹੀਂ ਬੈਠਦੇ, ਅਸੀਂ ਸ਼ਾਮ ਤੱਕ ਲੈ ਕੇ ਜਾਵਾਂਗੇ ਜੋ ਮਰਜ਼ੀ ਹੋ ਜਾਏ।
ਇਹ ਅੰਮ੍ਰਿਤ ਲੰਗ ਸਾਡੇ ਨਾਲ ਮੌਜੂਦ ਨੇ, ਯੂਥ ਅਕਾਲੀ ਦਲ ਦੇ ਨੇ ਪ੍ਰਧਾਨ। ਅੰਮ੍ਰਿਤ, ਤੁਸੀਂ ਜਿਹੜੇ ਉਮੀਦਵਾਰ ਹੋ ਉਸ ਲਈ?
ਮੈਂ ਜੋਨ ਚਰੈਲਾ ਤੋਂ ਕਾਗਜ਼ ਭਰ ਰਿਹਾ, ਕੈਂਡੀਡੇਟ ਬਣਿਆ ਸ਼੍ਰੋਮਣੀ ਅਕਾਲੀ ਦਲ ਤੋਂ। ਅਤੇ ਅਸੀਂ ਕੱਲ੍ਹ ਸਵੇਰ ਦੇ, ਕਿਉਂਕਿ ਕੱਲ੍ਹ ਇੱਕ ਤਰੀਕ ਸੀਗੀ, ਇੱਕ ਤੋਂ ਚਾਰ 'ਤੇ ਆਪਾਂ ਪੇਪਰ ਭਰਨੇ ਸੀਗੇ। ਕੱਲ੍ਹ ਅਸੀਂ ਸਵੇਰ ਦੇ ਐਨ ਓ ਸੀ ਅਪਲਾਈ ਕਰਨ ਆਏ ਹੋਏ ਹਾਂ। ਐਨ ਓ ਸੀ ਨਾ ਅਪਲਾਈ ਹੋਵੇ, ਨਾ ਚੁੱਲ੍ਹਾ ਟੈਕਸ ਮਿਲ ਰਿਹਾ। ਸੈਕਟਰੀ ਨੂੰ ਫੋਨ ਕਰ ਰਿਹਾ, ਸੈਕਟਰੀ ਫੋਨ ਨਹੀਂ ਚੱਕਦਾ ਹੈਗਾ ਕੋਈ। ਅਤੇ ਉਰੇ ਆਪਣਾ ਦਫ਼ਤਰ ਆ ਗਏ ਬੀ ਡੀ ਪੀ ਓ, ਅਤੇ ਇੱਥੇ ਨਾ ਕੋਈ ਮੁਲਾਜ਼ਮ ਸਾਨੂੰ ਕੋਈ ਆਈ ਗਈ ਦੇ ਰਿਹਾ, ਨਾ ਕੋਈ ਜੀ ਆਈ ਹੈ ਇੱਥੇ, ਨਾ ਕੋਈ ਪਟਵਾਰੀ ਹੈ, ਨਾ ਕੋਈ ਹੋਰ ਹੈ। ਕੋਈ ਸਾਨੂੰ ਕਿਸੇ ਤਰ੍ਹਾਂ ਦਾ ਇੱਥੇ ਆਪ ਐਨ ਓ ਸੀ ਨਹੀਂ ਦੇ ਰਹੇ। ਡਾਕਟਰ ਬਲਵੀਰ ਨੇ ਆਪਣੇ ਘਰਾਂ ਬੁਲਾ ਕੇ ਸਾਰੇ ਜਿੰਨੇ ਵੀ ਸੀਗੇ ਉਹਦੇ ਕੈਂਡੀਡੇਟ, ਉੱਥੇ ਐਨ ਓ ਸੀਆਂ ਦਈਆਂ ਨੇ, ਉੱਥੇ ਚੁੱਲ੍ਹਾ ਟੈਕਸ ਦਿੱਤਾ। ਅਤੇ ਪਰ ਜਿਹੜੇ ਵੀ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਬੰਦੇ ਇੱਥੇ, ਜਿੰਨੇ ਵੀ ਕੈਂਡੀਡੇਟ ਨੇ ਸਾਰੇ ਇੱਥੇ ਫਿਰ ਅਸੀਂ ਬੈਠੇ ਹਾਂ। ਕੱਲ੍ਹ ਵੀ ਸਾਰਾ ਦਿਨ ਲੰਘ ਗਿਆ, ਅੱਜ ਦੁਪਹਿਰ ਟੱਪ ਗਿਆ, ਐਨ ਓ ਸੀ ਦਾ ਕੋਈ ਨਾਂ ਨਾਮ ਨਹੀਂ ਲਿਆ।
ਤਾਂ ਬਿਲਕੁਲ ਦੇਖੋ, ਇਸ ਵਕਤ ਦਫ਼ਤਰਾਂ ਦੇ ਵਿੱਚ ਕੋਈ ਨਹੀਂ ਹੈ। ਦੂਸਰੇ ਪਾਸੇ ਵੀ ਦਫ਼ਤਰ ਦੇ ਵਿੱਚ ਜਾ ਕੇ ਵੇਖ ਲੈਂਦੇ ਹਾਂ ਕਿ ਇਹ ਪੰਚਾਇਤ ਅਫਸਰ ਦਾ ਦਫ਼ਤਰ ਹੈ, ਕੀ ਗੱਲਬਾਤ ਕਰ ਲੈ। ਸਰ, ਇੱਥੇ ਕਹਿੰਦੇ ਕਿ ਐਨਓਸੀ ਸਾਈਨ ਨਹੀਂ ਹੋ ਪਾ ਰਹੀ, ਕੀ ਕਾਰਨ ਹੈ?
ਐਨਓਸੀ ਦੇ ਰਹੇ ਜੀ, ਇਹ ਚੈੱਕ ਕਰਕੇ ਜੀ ਰਿਕਾਰਡ ਐਨਓਸੀ ਦੇ ਦਾਂਗੇ ਜੀ।
ਹਾਂ, ਪਰ ਬੀਡੀਪੀਓ ਸਾਹਿਬ ਤੁਹਾਡੀ ਕੁਰਸੀ ਤੇ ਵੀ ਨਹੀਂ ਹੈਗੇ ਜੀ। ਇੱਕ ਪਾਸੇ ਇਹ ਡਿਊਟੀ ਹੈ ਸਖਤ ਕਿ ਇਲੈਕਸ਼ਨ ਦੇ ਦੌਰ ਨੇ ਔਰ ਦਫ਼ਤਰਾਂ ਦੇ ਵਿੱਚ ਹੋਣਾ ਚਾਹੀਦਾ ਅਫਸਰਾਂ ਨੂੰ।
ਨਹੀਂ ਸਰ, ਮੈਨੂੰ ਤਾਂ ਪਤਾ ਨਹੀਂ, ਉਹ ਗਏ ਹੋਣੇ ਆ ਜੀ ਕਿਸੇ ਪਾਸੇ ਜੀ ਤਾਂ ਕਰਕੇ।
ਐਨਓਸੀ ਦਾ ਬੜਾ ਕਹਿ ਰਹੇ ਜੀ ਕਿ ਸਾਰੇ ਤੁਹਾਨੂੰ ਐਨਓਸੀ ਮਿਲ ਰਹੀ ਹੈ ਜੀ ਇੱਥੇ?
ਨਹੀਂ ਜੀ ਮਿਲ ਰਹੀ। ਕੱਲ੍ਹ ਨੂੰ ਕਿ- ਸਾਨੂੰ ਕਿਹਾ ਕੱਲ੍ਹ ਨੂੰ ਦੇਵਾਂਗੇ ਜੀ, ਕੱਲ੍ਹ ਨੂੰ ਦੇਵਾਂਗੇ ਜੀ।
ਇਹ ਤਾਂ ਕਹਿ ਰਹੇ ਦੇ ਰਹੇ ਤੁਹਾਡੇ ਸਾਹਮਣੇ ਕੱਲ੍ਹ ਨੂੰ ਦੇਣਗੇ। ਸਰ, ਲਾਸਟ ਡੇਟ ਤੇ ਚਾਰ ਤਰੀਕ ਹੈ ਤੇ ਤੁਸੀਂ ਕੱਲ੍ਹ ਨੂੰ ਕਿਉਂ?
ਅ, ਨਹੀਂ, ਅਸੀਂ ਰਿਕਾਰਡ ਇਹ ਚੈੱਕ ਕਰਕੇ ਜੀ ਇਹਨਾਂ ਨੂੰ ਦੇ ਦੇਣੀ ਆ।
ਹਾਂ,
ਜੇ ਸਾਰਾ ਰਿਕਾਰਡ ਦੇਖਣਾ ਪੈਣਾ ਕਿਸੇ ਨੇ ਕੋਈ ਬਕਾਇਆ ਤਾਂ।
ਇਹ ਕਹਿੰਦੇ ਕੱਲ੍ਹ ਦੇ ਤੁਸੀਂ ਆ ਰਹੇ ਆ, ਚੱਕਰ ਮਾਰ
ਹਾਂ,
ਅਸੀਂ ਕੱਲ੍ਹ ਵੀ ਆਏ ਸੀ ਜੀ, ਅਸੀਂ ਕੱਲ੍ਹ ਵੀ ਆਏ ਸੀ ਜੀ, ਕੱਲ੍ਹ ਵੀ।
ਰਹੇ ਜੀ, ਬਾਹਰ ਵੀ ਖੜੇ ਬੜੇ ਸਾਰੇ ਬੰਦੇ ਜਿਹੜੇ। ਹਾਂ,
ਕੱਲ੍ਹ ਕਾਗਜ਼ ਨਹੀਂ ਦਿਆ ਗਿਆ, ਕਹਿੰਦਾ ਪੋਲੀਟੀਕਲ ਪ੍ਰੈਸ਼ਰ ਹੈ।
ਤੁਸੀਂ ਵੀ ਜੀ ਨਾਮਜ਼ਦਗੀ ਭਰਨਾ ਹੈ?
ਮੈਂ ਇਹਨਾਂ ਦੇ ਨਾਲ ਹੀ ਹਾਂ।
ਅੱਛਾ,
ਪਰ ਸਾਨੂੰ ਕਿਨੇ ਤੇ ਚਾਹੀਦਾ, ਅੱਜ ਹੀ ਚਾਹੀਦਾ ਹੈ, ਕਿਉਂਕਿ ਪਹਿਲਾਂ ਹੀ ਲੇਟ ਕੀਤਾ ਇਹਨਾਂ ਨੇ ਕੰਮ, ਪਹਿਲਾਂ ਟਾਈਮ ਬਹੁਤ ਘੱਟ ਮਿਲਿਆ ਤੇ ਹੁਣ ਮੌਕੇ ਤੇ ਨਾ ਬੀਡੀਪੀਓ ਸਾਹਿਬ ਬੈਠੇ ਨੇ, ਨਾ ਕੋਈ ਹੁਣ ਇਹ ਭਾਈ ਸਾਹਿਬ ਵੀ ਹੁਣੀ ਆਏ ਨੇ।
ਹਾਂ ਹਾਂ, ਕਿਹੜੀ ਪਾਰਟੀ ਤੋਂ ਤੁਸੀਂ?
ਮੈਂ ਕਹਿੰਦਾ ਬੀਐਸਪੀ ਵੱਲੋਂ, ਬਹੁਜਨ ਸਮਾਜ ਪਾਰਟੀ ਵੱਲੋਂ।
ਬੀਐਸਪੀ ਵੱਲੋਂ, ਬਹੁਜਨ ਸਮਾਜ ਪਾਰਟੀ ਤੋਂ ਆਏ ਹੋ।
ਹਾਂ,
aam aadmi party ਵਾਲੇ ਆਏ ਆ ਇੱਥੇ?
ਨਹੀਂ ਜੀ, ਉਹ ਸਾਨੂੰ ਮਿਲੇ ਮਿਲੇ ਨਹੀਂ ਜੀ।
ਉਹਨਾਂ ਨੂੰ ਮਿਲੇ ਵੀ ਨਹੀਂ ਤੁਸੀਂ ਦੇਖੇ?
ਇੱਥੇ ਭਾਜਪਾ ਵਾਲੇ ਹੈ, ਅਕਾਲੀ ਦਲ ਹੈ, ਬਹੁਜਨ ਸਮਾਜ ਪਾਰਟੀ।
ਹਾਂ, ਤੁਸੀਂ ਕਿਵੇਂ ਵੇਖ ਰਹੇ ਹੋ ਸਰ ਇਸ ਚੀਜ਼ ਨੂੰ ਕਿ ਤੁਹਾਡੇ ਤੇ ਸਵਾਲ ਉੱਠ ਰਹੇ ਨੇ ਜੀ ਸਾਰਿਆਂ ਤੇ ਕਿ ਤੁਹਾਡੇ ਸਾਰਿਆਂ ਤੇ ਸਿਗਨੇਚਰ ਹੋਣੇ ਨੇ, ਜੇਕਰ ਕੁਰਸੀਆਂ ਤੇ ਨਹੀਂ ਹੋਣਗੇ ਤਾਂ ਸਿਗਨੇਚਰ ਕੌਣ ਕਰੇਗਾ?
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਤਾਂ ਜਿਹੜੇ ਸਿਗਨੇਚਰ ਸਾਡੇ ਹੋਣੇ ਆ ਕਰਕੇ ਦੇਵਾਂਗੇ, ਐਂ ਕੋਈ ਨਹੀਂ ਹੈਗਾ ਕਿਸੇ ਨਾਲ।
ਤੁਹਾਡੇ ਸਾਹਮਣੇ ਹੀ ਬੋਲ ਰਹੇ ਸਰ ਮੈਂ ਤਾਂ ਕੋਈ।
ਹਾਂ, ਨਹੀਂ, ਅਸੀਂ ਤਾਂ ਇਹਨਾਂ ਨੂੰ ਕਿਹਾ ਜੀ ਜੋ ਸਾਡਾ ਹੈ ਅਸੀਂ ਕਰਕੇ ਦੇਵਾਂਗੇ ਜੀ। ਚੁੱਪ ਕਰਕੇ।
ਨਹੀਂ ਅੱਜ ਕਿਉਂ, ਅੱਜ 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 ਕਿਉਂ ਨਹੀਂ?
ਤਾਂ ਹੋਰ ਵੀ ਅਫਸਰ ਜਦੋਂ ਹਾਂ, ਅੱਜ ਕਿਉਂ ਨਹੀਂ ਸਰ?
ਇਹ ਪੁੱਛੋ ਅੱਜ ਕਿਉਂ ਨਹੀਂ?
ਅਸੀਂ ਇਹ ਸਰ ਰਿਕਾਰਡ ਚੈੱਕ ਕਰਕੇ ਦੇਵਾਂਗੇ। ਦੇਖੋ, ਹਾਂ,
ਸਾਡਾ ਬੰਦਾ ਸਾਡਾ ਬੰਦਾ ਨਾ ਕਦੇ ਬਲਾਕ ਸੰਮਤੀ ਖੜਾ ਕਦੇ ਨਾ ਸਾਡਾ ਜ਼ਿਲ੍ਹਾ ਪ੍ਰੀਸ਼ਦ ਖੜਾ, ਉਹਦੇ ਵੱਲ ਕੁਝ ਵੀ ਡਿਊ ਨਹੀਂ ਹੈਗਾ, ਤਦ ਵੀ ਤੁਸੀਂ ਸਾਡੇ ਲਈ ਪ੍ਰੋਬਲਮ ਖੜੀ ਕਰਦੇ ਪਏ ਹੋ। ਇਹ ਹਰਾਸਮੈਂਟ ਆ ਤੇ ਸਾਡੇ ਲਈ ਤੁਸੀਂ ਧੱਕਾ ਕਰ ਰਹੇ ਹੋ।
ਇਹ ਉਮੀਦਵਾਰ ਕਹਿ ਰਹੇ ਨੇ ਤੁਹਾਨੂੰ, ਇਹ ਸਵਾਲ ਤੁਹਾਡੇ ਕੋਲ ਉਮੀਦਵਾਰ ਕਰ ਰਹੇ ਨੇ, ਇਹ ਲੋਕਤੰਤਰ ਦਾ।
ਨਹੀਂ ਨਹੀਂ ਸਰ, ਪਹਿਲੀ ਗੱਲ ਤਾਂ ਮੈਂ ਆਥੋਰਾਈਜ਼ ਨਹੀਂ ਹੈਗਾ ਜਵਾਬ ਦਾ।
ਪਹਿਲਾਂ ਹੀ।
ਮੈਨੂੰ ਦੇਖੋ ਜਿਹੜੇ ਸੀਟ ਤੇ ਉਹਨਾਂ ਨੂੰ ਪੁੱਛਿਓ ਸੀ ਪਲੀਜ਼। ਮੈਂ ਜਿੰਨਾ ਜਿੰਨਾ ਮੈਂ ਕਰ ਸਕਦਾ ਨਾ, ਮੈਂ ਤੁਹਾਨੂੰ ਦੇ ਦਾਂਗਾ ਉਹ ਜਿਹੜੀ ਚੀਜ਼ ਹੈ।
ਸੀਟ ਤੇ ਕੋਈ ਹੋਏਗਾ ਤਾਂ ਸਰ ਪੁੱਛਾਂਗੇ ਨਾ ਜੀ ਕੀ ਹੈ,
ਮੇਰੇ ਮੇਰੇ ਵੱਲੋਂ ਕੋਈ ਨਹੀਂ, ਮੈਂ ਉਹ ਮੈਂ ਨਹੀਂ ਕਹਿ ਸਕਦਾ ਜੀ।
ਕੌਣ ਹੈਗਾ ਜੀ ਇਹਦੀ ਅਥਾਰਟੀ ਕੌਣ ਹੈ, ਉਹਨੂੰ ਸਵਾਲ ਕਰ ਲੈਣੇ ਆ।
ਦੇਖੋ, ਮੇਰੇ ਤੋਂ ਆਹ ਜਿਹੜੀ ਚੀਜ਼ ਹੈ, ਮੈਂ ਕੰਮ ਕਰ ਇਹਨਾਂ ਦਾ ਕਰਕੇ ਇਹਨਾਂ ਨੂੰ ਦੇ ਦਾਂਗਾ, ਬਸ ਇਹ ਨਹੀਂ ਮੇਰੀ ਗੱਲ।
ਤਾਂ ਬਿਲਕੁਲ ਦੇਖੋ, ਇਸ ਵਕਤ ਜੋ ਅਫਸਰ ਨੇ ਉਹਨਾਂ ਦੇ ਉੱਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਜਿਹੜੇ ਉੱਠ ਰਹੇ ਨੇ। ਔਰ ਇਹ ਇਹ ਕਿਸ ਦੀ ਕੁਰਸੀ ਹੈ ਜੀ? ਇਹ ਕਿਸ ਦੀ ਕੁਰਸੀ ਹੈ? ਕੌਣ ਬੈਠਦਾ ਇੱਥੇ ਤੇ ਕੌਣ ਕਿੱਥੇ ਨੇ?
ਸਟੂਡੈਂਟ ਮੈਡਮ ਬਾਥਰੂਮ
ਉਹ ਆ ਰਹੇ ਨੇ, ਗੱਲਬਾਤ ਹੋ ਸਕਦੀ ਉਹਨਾਂ ਨਾਲ। ਤੇ ਤੁਸੀਂ ਕੀ ਹੋ ਸਰ? ਇਸ
ਜੂਨੀਅਰ ਸਹਾਇਕ, ਜੂਨੀਅਰ ਸਹਾਇਕ।
ਸਰ ਐਨਓਸੀ ਦਾ ਬੜਾ ਕਹਿ ਰਹੇ ਨੇ ਕਿ ਹਾਲੇ ਤੱਕ ਐਨਓਸੀ ਨਹੀਂ ਦੇ ਰਹੇ।
ਐਨਓਸੀ ਦੇ ਰਹੇ ਹਾਂ ਅਸੀਂ,
ਨਹੀਂ, ਐਨਓਸੀ ਪੇਪਰ ਦੇ ਰਹੇ ਹੋ ਤੁਸੀਂ, ਐਨਓਸੀ ਫਾਰਮ ਦੇ
ਫਾਰਮ ਦੇ ਰਹੇ ਹਾਂ। ਸੈਕਟਰੀ ਨੇ ਹੋ ਗਏ, ਸੈਕਟਰੀ ਆ ਗਏ ਸਾਰੇ,
ਸਾਈਨ ਕੌਣ ਕਰੇਗਾ ਸਰ?
ਕੱਲ ਸਾਰਾ ਦਿਨ ਲੱਗ ਗਿਆ ਮੈਂ ਕੱਲ ਸਾਰਾ ਦਿਨ ਸਾਨੂੰ
ਸੈਕਟਰੀ ਕਰਨਗੇ, ਜੇਈ ਆ ਗਏ ਸਾਰੇ,
ਉਹ ਕਿੱਥੇ ਨੇਗੇ ਸਰ?
ਤਿੰਨ ਵਜੇ ਲਾ ਕੇ ਐਨਓਸੀ ਫਾਰਮ ਦਿੱਤਾ।
ਪਿੱਛੇ ਆ ਗਏ ਮੁੰਡੇ।
ਪਿੱਛੇ ਆਏ ਹੋਏ ਨੇ,
ਹਾਂਜੀ
ਐਨਓਸੀ ਫਾਰਮ ਦੇ ਵਿੱਚ
ਸਾਈਨ ਕਰਨਗੇ ਉਹ ਕਿਵੇਂ?
ਹਾਂਜੀ ਹਾਂਜੀ।
ਐਨਓਸੀ ਫਾਰਮ ਦਿੱਤਾ ਜੀ ਕੱਲ ਇਹਨਾਂ ਨੇ ਤਿੰਨ ਵਜੇ ਜਾ ਕੇ, ਕੱਲ ਸਾਰਾ ਦਿਨ ਲਾ ਕੇ ਐਨਓਸੀ ਫਾਰਮ ਦੇ ਜਿਨ੍ਹਾਂ ਨੇ ਤਰਸੀਦ ਕਰਨਾ ਹੈ, ਜੇਈ ਸਾਹਿਬ ਤੇ ਨਾ ਪਟਵਾਰੀ ਸਾਹਿਬ ਤੇ ਹੋਰ ਕੋਈ ਸੇ ਅਫਸਰ ਨੇ ਇੱਕ ਸਾਈਨ ਵੀ ਨਹੀਂ ਕਰਿਆ। ਸੈਕਟਰੀ ਨਾ ਨਾ ਇੱਥੇ ਸੈਕਟਰੀ ਹੈ, ਪੰਚਾਇਤ ਸੈਕਟਰੀ ਹੈ।
ਮੈਡਮ ਮੈਨੂੰ ਲੱਗਦਾ ਆ ਗਏ, ਮੈਡਮ ਸੁਪਰੀਡੈਂਟ ਨੇ।
ਹਾਂਜੀ ਮੈਡਮ,
ਮੈਮ, ਇੱਕ ਐਨਓਸੀ ਦਾ ਬੜਾ ਚੱਕਰ ਪੈ ਰਿਹਾ ਜੀ, ਉਹ ਕਹਿੰਦੇ ਕਿ ਐਨਓਸੀ ਤੇ ਸਿਗਨੇਚਰ ਨਹੀਂ ਹੋ ਰਹੇ, ਜਿਹੜੇ ਅਫਸਰਾਂ ਦੇ ਸਿਗਨੇਚਰ ਬਣਦੇ ਨੇ ਉਹ ਸਿਗਨੇਚਰ ਨਹੀਂ ਕਰ ਰਹੇ।
ਨਹੀਂ, ਕੋਈ ਕਿਸੇ ਦੀ ਕੋਈ ਪ੍ਰੋਬਲਮ ਨਹੀਂ।
ਤੁਹਾਡੇ ਸਾਹਮਣੇ ਖੜੇ ਨੇ ਜੀ, ਸਾਰੇ ਖੜੇ ਨੇ।
ਬੀਡੀਓ ਸਾਹਿਬ ਮੀਟਿੰਗ 'ਚ ਗਏ, ਬੀਡੀਓ ਸਾਹਿਬ ਨਾਲ ਗੱਲ ਤਾਂ ਹੋ ਗਈ ਇਹਨਾਂ ਦੀ ਵੀ ਆ ਕੇ।
ਮੈਡਮ, ਇਹ ਕੀ ਸਮਾਂ ਹੈ ਮੀਟਿੰਗ ਦਾ? ਜਦੋਂ ਨਾਮਜ਼ਦਗੀਆਂ ਦੇ ਜੀ ਚਾਰ ਦਿਨ ਹੋਣ, ਜਿਨ੍ਹਾਂ ਨੂੰ ਨੋਡਲ ਅਫਸਰ ਬਣਾਇਆ ਹੋਵੇ ਉਹ ਮੀਟਿੰਗਾਂ ਕਰਨਗੇ ਜੀ?
ਇਸ ਬਾਰੇ
ਇਹ ਸਮਾਂ ਮੀਟਿੰਗਾਂ ਦਾ?
ਬੀਡੀਓ ਸਾਹਿਬ ਨਾਲ ਗੱਲ ਕਰ ਲਓ ਜੀ ਇਸ ਬਾਰੇ। ਮੈਂ ਬੀਡੀਓ ਸਾਹਿਬ ਨਾਲ ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ, ਬੀਡੀਓ ਸਾਹਿਬ ਨਾਲ ਗੱਲ ਕਰ।
ਤੁਹਾਡੇ ਹਿਸਾਬ ਦੇ ਨਾਲ ਐਨਓਸੀ ਸਾਈਨ ਹੋ ਰਹੀਆਂ ਨੇ ਸਾਰੀਆਂ?
ਹਾਂਜੀ, ਹੋ ਰਹੀ ਹੈ।
ਕਿੰਨੀਆਂ ਹਾਲੇ ਤੱਕ ਸਾਈਨ ਹੋ ਚੁੱਕੀਆਂ ਨੇ?
ਜਿਹੜੇ ਜਿਹੜੇ ਕੈਂਡੀਡੇਟ ਲਿਜਾਂਦੇ ਉਹਨਾਂ ਨੂੰ ਗੱਲ ਕਰ ਲਓ ਤੁਸੀਂ, ਬੀਡੀਓ ਸਾਹਿਬ ਨਾਲ ਗੱਲ ਕਰੋ।
ਮੈਂ ਆਈਡੀਆ ਤਾਂ ਹੋਏਗਾ ਕੁਝ ਤੁਹਾਨੂੰ ਕਿ ਕਿੰਨੇ ਕੁ ਹੋ ਗਏ?
ਕੁਲਦੀਪ ਦੱਸ ਦਿਓ।
ਫਾਰਮ ਲੈ ਗਏ ਸਾਤੋਂ।
ਫਾਰਮ ਨਹੀਂ ਦੇ ਰਹੇ ਨੇ ਉਹ ਕਹਿੰਦੇ ਕਿ ਉਹ ਤੇ ਕਹਿ ਰਹੇ ਕਿ ਮੈਂ ਅਥਾਰਟੀ ਨਹੀਂ ਹੈਗੀ ਮੈਨੂੰ ਬੋਲਣ ਦੀ, ਤੁਹਾਡੀ ਹੈਗੀ ਅਥਾਰਟੀ ਬੋਲਣ ਦੀ।
ਇਹ ਤਾਂ ਜਿਹੜਾ ਜਿਹੜਾ ਬੰਦਾ ਡੀਲ ਕਰਦਾ ਫਿਰ ਉਹਨਾਂ ਨਾਲ ਗੱਲ ਕਰ ਲਓ ਉਹਨਾਂ ਦੀ। ਨਹੀਂ ਨਹੀਂ, ਬੋਲਣ ਨੂੰ ਤਾਂ ਮੈਂ ਕੀ ਵੀ ਸਾਡੇ ਵੀ ਬੀਡੀਓ ਸਾਹਿਬ ਬੋਲ ਸਕਦੇ, ਮੈਂ ਕੀ ਬੋਲਣਾ ਇਹਦੇ ਬਾਰੇ।
ਬੀਡੀਪੀਓ ਸਾਹਿਬ ਕੁਰਸੀ ਤੇ ਨਹੀਂ ਹੈਗੀ ਜੀ।
ਤੇ ਆ ਜਾਂਦੇ ਜੀ, ਤੁਹਾਨੂੰ ਕਿਹਾ ਮੀਟਿੰਗ 'ਚ ਗਏ, ਆ ਜਾਂਦੇ ਫਿਰ ਗੱਲ ਕਰ।
ਮੈਂ ਉਹੀ ਪੁੱਛ ਰਿਹਾ ਕਿ ਇਲੈਕਸ਼ਨ ਦੇ ਵਿੱਚ ਕੀ ਇਹ ਮੀਟਿੰਗ ਦਾ ਸਮਾਂ ਹੈ ਕਿ ਜਦੋਂ ਚਾਰ ਦਿਨ ਦੀ ਨਾਮਜ਼ਦਗੀਆਂ ਦਾ ਸਮਾਂ ਹੋਵੇ ਤਾਂ ਉਸ ਸਮੇਂ ਇਹ ਮੀਟਿੰਗ ਦਾ ਸਮਾਂ ਹੁੰਦਾ?
ਨਹੀਂ, ਜੇ ਮੀਟਿੰਗ ਚੱਲੀ ਇਸ ਬਾਰੇ ਫਿਰ ਸਾਹਿਬ ਨਾਲ ਗੱਲ ਕਰ ਲਓ ਜੀ, ਬੀਡੀਓ ਸਾਹਿਬ ਨਾਲ।
ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ।
ਇਹਨਾਂ ਤੋਂ ਐ ਪੁੱਛੋ ਜੀ, ਸੈਕਟਰੀ ਕਿੱਥੇ ਹੈ ਜੀ, ਜੇਈ ਕਿੱਥੇ ਹੈ?
ਸਰ, ਮੈਂ ਕੱਲ
ਵੀਡੀਓ ਸਾਹਿਬ ਮੀਟਿੰਗ ਤੇ ਹੋ ਸਕਦੇ ਨੇ, ਤਿੰਨ ਚਾਰ ਜਣੇ ਤੇ ਸਾਈਨ ਹੋਣੇ, ਕੋਈ ਵੀ ਨਹੀਂ ਹੈਗਾ। ਗੱਲ ਐ ਹੈ ਜੀ, ਲੋਕਤੰਤਰ ਦਾ ਘਾਣ ਹੋ ਰਿਹਾ। ਸਿਰਫ ਜਿਹੜੀ ਕਹਿੰਦੇ ਸੀ ਜੀ ਅਸੀਂ ਬਹੁਤ ਪਾਰਦਰਸ਼ੀ ਲਿਆਵਾਂਗੇ, ਬੜੀ ਸਰਕਾਰ ਸਾਫ਼ ਸੁਥਰੀ, ਇੱਥੇ ਕੋਈ ਝਾੜੂ ਵਾਲਾ, ਬੌਕਰ ਵਾਲਾ ਕੋਈ ਕੈਂਡੀਡੇਟ ਹੈਗਾ? ਉਹ ਤਾਂ ਲੈ ਗਏ ਆਪਣੀਆਂ ਐਨਓਸੀਆਂ, ਉਹਨੂੰ ਤਾਂ ਘਰੇ ਮੰਤਰੀ ਦੇ ਮਿਲਦੀਆਂ ਨੇ।
ਘਰੇ ਭਰ ਗਏ, ਮੰਤਰੀ ਦੇ ਘਰੇ ਭਰੀਆਂ ਗਈਆਂ।
ਗੱਲ ਐ ਹੈ ਵੀ ਐ ਜਿੱਤ ਨਹੀਂ ਹੋਣੀ, ਇਹ ਪੰਜਾਬ ਨੇ ਫੈਸਲਾ ਕਰਨਾ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ। ਜੇ ਤੁਸੀਂ ਸਮਝਦੇ ਹੋ ਵੀ ਐਨਓਸੀ ਨਹੀਂ ਦੇਵਾਂ, ਕਿੰਨਾ ਕੁ ਹੈਰਾਨ ਕਰ ਲਓਗੇ? ਇਲੈਕਸ਼ਨ ਕਮਿਸ਼ਨ ਉੱਥੇ ਦੇਖਿਆ ਫਿਰ ਡੀਸੀ ਐਸਐਸਪੀ ਦਾ ਕੀ ਹਾਲ ਹੋਇਆ ਸੀਗਾ।
ਡੀਐਸਪੀ ਦਾ ਕੀ ਹਾਲ ਹੋਇਆ ਸੀ? ਕੋਈ ਲੋਕਤੰਤਰ ਹੈ ਇੱਥੇ ਨਾ ਹੋਊਗਾ, ਅਸੀਂ ਕਾਨੂੰਨੀ ਪ੍ਰਕਿਰਿਆ ਅਪਣਾਵਾਂਗੇ।
ਤਾਂ ਬਿਲਕੁਲ ਦੇਖੋ, ਇਸ ਵਕਤ ਜਿਹੜੇ ਅਫਸਰ ਨੇ ਉਹ ਕੁਰਸੀਆਂ ਤੇ ਜ਼ਰੂਰ, ਕਈ ਅਫਸਰ ਦੁਕਾਨਾਂ ਆਪਣੀ ਕੁਰਸੀਆਂ ਤੇ ਨਹੀਂ ਤੇ ਕੁਝ ਜਿਹੜੇ ਆਪਣੀ ਕੁਰਸੀਆਂ ਤੇ ਹੈਗੇ ਨੇ, ਲੇਕਿਨ ਉਹ ਕਹਿੰਦੇ ਸਾਡੀ ਹਾਲੇ ਜ਼ਿੰਮੇਵਾਰੀ ਨਹੀਂ ਹੈਗੀ, ਅਸੀਂ ਜਵਾਬਦਾਈ ਨਹੀਂ ਹੈਗੇ ਕਿਸੇ ਨੂੰ। ਤਾਂ ਇਹ ਸਿੱਧੇ ਤੌਰ ਦੇ ਉੱਪਰ ਕਿਹਾ ਜਾ ਰਿਹਾ। ਦੂਸਰੇ ਪਾਸੇ ਖਾਲੀ ਕੁਰਸੀਆਂ ਤੁਹਾਨੂੰ ਆਪ ਹੀ ਨਜ਼ਰ ਆ ਰਹੀਆਂ ਨੇ ਕਿ ਜਿਨ੍ਹਾਂ ਨੇ ਚੋਣ ਕਰਾਉਣੇ ਨੇ, ਜਿਨ੍ਹਾਂ ਨੇ ਇਸ ਚੋਣ ਦੇ ਵਿੱਚ ਖਾਸ ਤੌਰ ਤੇ ਡਿਊਟੀ ਲੱਗੀ ਆ, ਤਾਂ ਉਹਨਾਂ ਦੀ ਕੁਰਸੀਆਂ ਇਸ ਤਰੀਕੇ ਦੇ ਨਾਲ ਲਾਈਟ ਚਾਲੂ ਕਰਕੇ ਖਾਲੀ ਹੈ। ਜੋ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਸੀ ਕਿ ਸਾਰੇ ਅਫਸਰਾਂ ਨੂੰ ਸਵੇਰੇ ਨੌਂ ਵਜੇ ਪਹੁੰਚਣ ਦੇ ਹੁਕਮ ਨੇ ਕਿ ਸਾਰੇ ਸਾਰੇ ਆਪਣੇ ਆਪਣੇ ਨੌਂ ਵਜੇ ਆਪਣੀ ਕੁਰਸੀਆਂ ਦੇ ਉੱਪਰ ਬੈਠਣ, ਪਰ ਇਸ ਵਕਤ ਜਦੋਂ ਅੱਜ ਨਾਮਜ਼ਦਗੀਆਂ ਦਾ ਸਮਾਂ ਹੈ, ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਨੇ, ਤਾਂ ਉਸ ਵਿਚਾਲੇ ਆਪਣੇ ਅਫਸਰ ਜਿਹੜੇ ਨੇ ਉਹ ਕੁਰਸੀਆਂ ਦੇ ਉੱਪਰ ਨਜ਼ਰ ਨਹੀਂ ਆ ਰਹੇ, ਜਿਸ ਕਰਕੇ ਸਭ ਨੂੰ ਖੱਜਲ ਖਵਾਰ ਹੋਣਾ ਪੈ ਰਿਹਾ ਐਨਓਸੀ ਦੇ ਲਈ। ਪਟਿਆਲਾ ਤੋਂ ਦਮਨਪ੍ਰੀਤ ਸਿੰਘ ਦੀ ਰਿਪੋਰਟ, PTC News.